ਹੈਲੋ ਦੋਸਤੋ, ਦੇਖੋ ਕਿੰਨਾ ਸੋਹਣਾ ਦਿਨ ਲੱਗਾ ਹੋਇਆ ਏ। ਹਲਕੀ ਹਲਕੀ ਬੱਦਲਵਾਈ ਹੈ, ਠੰਡੀ ਠੰਡੀ ਹਵਾ ਚੱਲ ਰਹੀ ਏ ਤੇ ਆਪਾਂ ਕਰ ਲਈ ਆਪਣੀ ਆਟੋ ਸਾਫ਼ ਤੇ ਹੁਣ ਚੱਲੇ ਆਪਾਂ ਸ਼ਹਿਰ ਕੰਮ ਤੇ। ਤੇ ਦੋਸਤੋ, ਮੇਰਾ ਇਹ ਛੋਟਾ ਜਿਹਾ ਸੁਨੇਹਾ ਜ਼ਰੂਰ ਸੁਣਿਓ।
ਦੋਸਤੋ, ਅੱਜ ਤੋਂ ਬਾਅਦ ਮੇਰਾ ਫੋਨ ਨੰਬਰ ਵੀ ਮੇਰੀ ਵੀਡੀਓ 'ਚ ਚੱਲੂਗਾ, ਕਿਉਂਕਿ ਮੈਂ ਚਾਹੁੰਦਾ ਕਿ ਮੈਂ ਡੇਲੀ ਸ਼ਹਿਰ ਘੁੰਮਦਾ ਆ, ਮੇਰਾ ਕੰਮ ਆ, ਤੇ ਮੈਂ ਕਿਉਂ ਨਾ ਕੁਛ ਸਮਾਜ ਦੀ, ਕੁਛ ਪਬਲਿਕ ਦਾ ਕੋਈ ਛੋਟਾ ਮੋਟਾ ਅਗਰ ਕੰਮ ਸ਼ਹਿਰ ਹੋਵੇ ਤੇ ਮੈਂ ਮੁਫਤ ਵਿੱਚ ਕਰਵਾ ਸਕਾਂ। ਤੇ ਸਿਰਫ ਇੱਕ ਗਰੀਬ ਪਬਲਿਕ ਦੀ ਸੇਵਾ ਵਾਸਤੇ ਇਹ ਨੰਬਰ ਮੈਂ ਦੇ ਰਿਹਾ। ਤੇ ਕਿਰਪਾ ਕਰਕੇ ਕੋਈ ਖਾਸ ਕੰਮ ਹੋਇਆ ਸਾਡੇ ਸ਼ਹਿਰ ਵਿੱਚ ਤਾਂ ਜ਼ਰੂਰ ਫੋਨ ਕਰਿਓ। ਤੇ ਮੇਰੇ ਵੱਲੋਂ ਇਹ ਸੇਵਾ ਹੈ, ਹੋਰ ਕੁਛ ਨਹੀਂ। ਜਿੰਨੀ ਕਿ ਮੈਂ ਥੋੜ੍ਹੀ ਬਹੁਤੀ ਕਰ ਸਕਦਾ ਜ਼ਰੂਰ ਕਰੂੰਗਾ। ਥੋੜ੍ਹਾ ਬਹੁਤਾ ਟਾਈਮ ਪਬਲਿਕ ਵਾਸਤੇ ਜ਼ਰੂਰ ਕੱਢੂੰਗਾ, ਮੇਰਾ ਫਰਜ਼ ਹੈ।
ਤੇ ਦੋਸਤੋ, ਹੁਣ ਮੈਂ ਆਪਣੇ ਪਿੰਡ ਤੋਂ ਜਾਣ ਡਿਆ ਸ਼ਹਿਰ ਕੰਮ ਤੇ, ਤੇ ਹੁਣ ਮੈਂ ਪਹੁੰਚ ਗਿਆ ਮੇਨ ਹਾਈਵੇ ਦੇ ਕੋਲ। ਤੇ ਦੋਸਤੋ, ਹੁਣ ਮੈਂ ਸ਼ਹਿਰ ਆ ਗਿਆ ਕੰਮ ਤੇ, ਤੇ ਇੱਥੇ ਚੱਲ ਰਿਹਾ ਹੈ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦਾ ਸਾਲਾਨਾ ਮੇਲਾ। ਤੇ ਇਹ ਦੇਖੋ ਦੋਸਤੋ, ਇਹ ਸੜਕ ਰੋਕ ਕੇ ਪੂਰੀ ਕਵਰ ਕਰਕੇ ਦੇਖੋ ਕਿੱਦਾਂ ਵਧੀਆ ਲਾਈਟਿੰਗ ਕਰਕੇ, ਡੀਜੇ ਵਗੈਰਾ ਲਾ ਕੇ ਬਹੁਤ ਵਧੀਆ ਸਾਲਾਨਾ ਮੇਲਾ ਮਨਾ ਰਹੇ ਨੇ। ਦੇਖੋ ਕਿੱਦਾਂ ਵਧੀਆ ਤਿਆਰੀਆਂ ਚੱਲ ਰਹੀਆਂ ਨੇ। ਤੇ ਇਹ ਦੇਖੋ ਦੋਸਤੋ, ਗੱਡੀ ਵਿੱਚ ਬੈਂਚ, ਟੇਬਲ ਵਗੈਰਾ ਲੱਦੇ ਹੋਏ ਨੇ। ਤੇ ਇਹ ਅੱਗੇ ਦੇਖੋ ਦੋਸਤੋ, ਰੋਡ ਦੇ ਕੰਢੇ ਤੇ ਮੈਟਰਸ, ਗੱਦੇ ਵਗੈਰਾ ਪਏ ਨੇ। ਇਹ ਸਾਰੀ ਸੜਕ ਵਿੱਚ ਰਾਤ ਨੂੰ ਵਿਛਾ ਕੇ ਬਹੁਤ ਵਧੀਆ ਮਾਹੌਲ ਬਣੂਗਾ। ਇਹ ਦੇਖੋ ਦੋਸਤੋ, ਸਾਈਡਾਂ ਤੇ ਲਾਈਟਿੰਗ ਵਗੈਰਾ ਵੀ ਰਾਤ ਨੂੰ ਚੱਲੂਗੀ, ਬਹੁਤ ਵਧੀਆ ਵਿਊ ਹੋਊਗਾ, ਬਹੁਤ ਰੌਣਕਾਂ ਹੋਣਗੀਆਂ। ਇਹ ਸੜਕ ਵਿੱਚ ਹੋਰ ਮੈਟਰਸ ਲਿਆ ਕੇ ਵਿਛਾਉਣਗੇ, ਪੂਰਾ ਪੰਡਾਲ ਅੱਗੇ ਤੱਕ ਸਜਿਆ ਹੋਊਗਾ ਅੱਜ ਰਾਤ ਨੂੰ। ਬਹੁਤ ਵਧੀਆ ਕਵਾਲੀਆਂ, ਨਕਲਾਂ ਤੇ ਹੋਰ ਪ੍ਰੋਗਰਾਮ ਚੱਲੂਗਾ ਸਾਰੀ ਰਾਤ।
ਤੇ ਅੱਗੇ ਇਹ ਦੇਖੋ ਦੋਸਤੋ, ਇੱਧਰ ਰਾਤ ਦੇ ਪ੍ਰੋਗਰਾਮ ਵਾਸਤੇ ਬਣ ਰਿਹਾ ਲੰਗਰ। ਦੇਖੋ ਹਲਵਾਈ ਸਾਹਿਬ ਕਿੱਦਾਂ ਆਲੂ ਛਿੱਲ ਰਹੇ ਨੇ ਤੇ ਲੰਗਰ ਵਿੱਚ ਬਣ ਰਿਹਾ ਏ ਕੜ੍ਹੀ, ਚਾਵਲ ਤੇ ਮੋਠਾਂ ਦੀ ਦਾਲ ਤੇ ਰੁਮਾਲੀ ਫੁਲਕੇ। ਤੇ ਨਾਲ ਹੀ ਰਾਤ ਨੂੰ ਚਾਹ ਤੇ ਪਕੌੜਿਆਂ ਦਾ ਲੰਗਰ ਵੀ ਚੱਲੂਗਾ। ਤੇ ਦੇਖੋ ਦੋਸਤੋ, ਸੰਗਤ ਕਿੱਦਾਂ ਬੜੇ ਜੋਸ਼ ਨਾਲ ਰੁਮਾਲੀ ਫੁਲਕੇ ਲਾਹ ਰਹੇ ਨੇ ਤੇ ਨਾਲੋਂ ਨਾਲ ਕਟਿੰਗ ਕਰਕੇ ਵੱਡੇ ਵੱਡੇ ਟੋਕਰਿਆਂ ਵਿੱਚ ਅਖਬਾਰ ਨਾਲ ਢੱਕ ਕੇ ਲੰਗਰ ਜਮ੍ਹਾਂ ਕਰ ਰਹੇ ਨੇ। ਤੇ ਹੁਣ ਦੋਸਤੋ, ਲੰਗਰ ਬਣਨ ਤੋਂ ਬਾਅਦ ਥੋੜ੍ਹੀ ਦੇਰ ਦੇ ਵਿੱਚ ਹੀ ਲੰਗਰ ਦਿਨੇ ਹੀ ਚਾਲੂ ਕਰਤਾ, ਤਾਂ ਕਿ ਜਿਹੜੀ ਸਾਧ ਸੰਗਤ ਹੁਣ ਇੱਥੇ ਆਈ ਹੋਈ ਆ ਮੱਥਾ ਟੇਕਣ, ਉਹ ਲੰਗਰ ਛਕ ਕੇ ਹੀ ਜਾਵੇ। ਤੇ ਬਾਕੀ ਸਾਰਾ ਲੰਗਰ ਰਾਤ ਦੇ ਪ੍ਰੋਗਰਾਮ ਵਾਸਤੇ ਇੱਧਰ ਟੈਂਟ 'ਚ ਜਮ੍ਹਾਂ ਪਿਆ ਏ। ਤੇ ਹੁਣ ਸਾਰੀ ਰਾਤ ਪ੍ਰੋਗਰਾਮ ਚੱਲੂਗਾ। ਤੇ ਹੁਣ ਆਪਾਂ ਵੀ ਛਕਿਆ ਗੁਰ ਕਾ ਲੰਗਰ। ਦੇਖੋ ਦੋਸਤੋ, ਰੁਮਾਲੀ ਫੁਲਕੇ, ਕੜ੍ਹੀ ਔਰ ਮੋਠਾਂ ਦੀ ਦਾਲ, ਬੜਾ ਆਨੰਦ ਆ ਰਿਹਾ ਏ। ਤੇ ਹੁਣ ਅੱਗੇ ਇਹ ਦੇਖੋ ਦੋਸਤੋ, ਸਾਰੇ ਸ਼ਹਿਰ ਵਿੱਚ ਲੱਗ ਗਏ ਨੇ ਆਪਣੇ CM ਸਾਹਿਬ ਭਗਵੰਤ ਮਾਨ ਜੀ ਦੇ ਨਵੇਂ ਨਵੇਂ ਪੋਸਟਰ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ ਪੋਸਟਰਾਂ ਦਾ।
ਤੇ ਦੋਸਤੋ, ਹੁਣ ਹੋ ਗਿਆ ਸ਼ਾਮ ਜੀ ਦਾ ਟਾਈਮ ਤੇ ਮੈਂ ਲਈ ਘਰ ਵਾਸਤੇ ਕਰੇਲਿਆਂ ਦੀ ਸਬਜ਼ੀ ਔਰ ਨਾਲ ਲਏ ਥੋੜ੍ਹੇ ਪਿਆਜ਼। ਤੇ ਦੇਖੋ ਦੋਸਤੋ, ਰੋਡ ਦੇ ਨਾਲ ਨਾਲ ਕਿੰਨੀਆਂ ਸਬਜ਼ੀ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਕਿੰਨੀਆਂ ਵਧੀਆ ਵਧੀਆ ਸਬਜ਼ੀਆਂ ਇਹ ਚੁਣ ਕੇ ਇੱਥੇ ਲਿਆਉਂਦੇ ਨੇ। ਤੇ ਹੁਣ ਦੋਸਤੋ, ਸਬਜ਼ੀਆਂ ਦੇ ਰੇਟ ਵੀ ਬਿਲਕੁਲ ਨੋਰਮਲ ਨੇ, 40 ਰੁਪਏ, ਵੱਧ ਤੋਂ ਵੱਧ 60 ਰੁਪਏ। ਦੇਖੋ ਕਿੰਨਾ ਸੋਹਣਾ ਵਿਊ ਆ, ਕਿੰਨੀਆਂ ਫਰੈਸ਼ ਸਬਜ਼ੀਆਂ ਨੇ, ਮਜ਼ਾ ਆ ਜਾਂਦਾ ਇੰਨੀਆਂ ਸਬਜ਼ੀਆਂ ਵਧੀਆ ਦੇਖ ਕੇ, ਸਾਫ਼ ਸੁਥਰੀਆਂ। ਤੇ ਦੋਸਤੋ, ਹੁਣ ਆ ਗਿਆ ਮੈਂ ਆਪਣੇ ਅੱਡੇ ਸ਼ਰਮੇ ਵਾਲਿਆਂ ਦੇ ਤੇ ਉੱਥੋਂ ਲਿਆ ਦੁੱਧ ਦੇ ਪੈਕਟ। ਔਰ ਦੋਸਤੋ, ਹੁਣ ਆ ਗਿਆ ਮੈਂ ਆਪਣੇ ਪਿੰਡ ਵਾਲੀ ਦੁਕਾਨ ਤੇ, ਤੇ ਲਿਆ ਘਰ ਦਾ ਹੋਰ ਛੋਟਾ ਮੋਟਾ ਸਮਾਨ।